Very good boy. ਕਿੱਦਾਂ, ਠੀਕ ਆ? ਜਾਂਦਾ ਰਿਹਾ ਸਾਈਕਲ, ਕੈਮਰੇ ਨੂੰ ਧਿਆਨ। ਇਹ ਸਾਈਕਲ ਖੇਤ ਵਿੱਚ ਲਿਜਾਂਦਾ ਰਿਹਾ।
ਪਤਾ ਨਹੀਂ, ਇਹਦਾ ਵੀ ਤੈਨੂੰ ਪਤਾ ਹੋਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਕੱਲ ਬਲੌਗ ਆਪਣੇ ਤੋਂ ਨਹੀਂ ਬਣਿਆ, ਉਹਦੇ ਵਾਸਤੇ ਤੁਹਾਡੇ ਤੋਂ ਅਸੀਂ ਮਾਫੀ ਮੰਗਦੇ ਹਾਂ। ਤੇ ਅੱਜ ਸੀਗੀ ਬੱਚਿਆਂ ਦੀ ਛੁੱਟੀ, because ਅੱਜ ਸਕੂਲ ਵਿੱਚ ਸੀਗਾ ਉਹਨਾਂ ਦੇ ਪੇਰੈਂਟਸ ਮੀਟਿੰਗ ਸੀਗੀ, ਕਿਉਂਕਿ ਉਹਨਾਂ ਦੇ ਐਗਜ਼ਾਮ ਸ਼ੁਰੂ ਹੋ ਰਿਹਾ ਵੀਹ ਮਈ ਤੋਂ, ਤੇ ਤਾਂ ਕਰਕੇ ਉਹਨਾਂ ਨੂੰ ਛੁੱਟੀ ਸੀ ਤੇ ਅੱਜ ਸਕੂਲ ਗਏ ਸੀ। ਸਕੂਲ ਦਾ ਅਸੀਂ ਵਲੌਗ ਤਾਂ ਨਹੀਂ ਬਣਾ ਸਕੇ ਉਸ ਸਮੇਂ, ਗੁਰਸ਼ਰਨ ਅੱਜ ਘਰ ਨਹੀਂ ਸੀਗੇ ਤੇ ਨਾਲ ਸਾਨੂੰ ਮੈਂ ਤੇ ਮੰਮੀ ਗਏ ਸੀਗੇ, ਨਾਲ ਵਿਕਰਮ ਸੀਗਾ, ਤੇ ਸਕੂਲ ਸਾਨੂੰ ਨਾਲ ਲਿਜਾਣ ਵਾਸਤੇ। ਸੋ ਇਸ ਵਾਸਤੇ ਮੰਮੀ ਨੇ ਚੰਗਾ ਨਹੀਂ ਸਮਝਿਆ ਕਿ ਵਲੌਗ ਬਣਾਇਆ ਜਾਵੇ, ਮਤਲਬ ਕਿ ਵੀਡੀਓ ਬਣਾਈ ਜਾਵੇ, ਤਾਂ ਉਹਨਾਂ ਨੇ ਮਨਾ ਕਰ ਦਿੱਤਾ। ਹੁਣ ਆਪਾਂ ਬਣਾਉਣੇ ਆ ਜੀ ਚਾਰ ਵਜੇ ਦੀ ਚਾਹ। ਚਾਰ ਵਜੇ ਦੀ ਚਾਹ ਤਾਂ ਇੱਕ ਆਪਣੇ ਮਿਸਤਰੀ ਲੱਗੇ ਹੋਏ ਆ ਬਾਹਰ ਸਾਈਡ, ਥੋੜ੍ਹਾ ਕੰਮ ਕਰਦੇ ਆ, ਤੇ ਆਪਾਂ ਜਿੱਦਾਂ ਬਣਾਉਂਦੇ ਆ ਤੁਹਾਡੇ ਸਾਹਮਣੇ, ਆਪਾਂ ਗੁੜ ਵਾਲੀ ਚਾਹ ਹੀ ਬਣਾਉਂਦੇ ਹੁੰਦੇ ਆ। ਸਾਰਿਆਂ ਨੂੰ ਤਕਰੀਬਨ ਬਹੁਤ ਪਸੰਦ ਆ ਗੁੜ ਵਾਲੀ ਚਾਹ, ਤੇ ਇਸ ਵਾਸਤੇ ਆਪਾਂ ਹੁਣ ਅੱਗੇ ਅਸੀਂ ਪਹਿਲਾਂ ਗੁੜ ਲਿਆਂਦਾ ਸੀ ਨਾ, ਉਹ ਪਹਿਲਾਂ ਹੀ ਮਤਲਬ ਕਿ ਦੁੱਧ ਦੇ ਵਿੱਚ ਪਾਇਆ ਜਾਂਦਾ, ਇੱਦਾਂ ਹੀ ਪਾਇਆ ਜਾਂਦਾ ਸੀਗਾ, ਬਾਅਦ 'ਚ ਦੁੱਧ ਪਾਇਆ ਜਾਂਦਾ ਸੀ। ਪਰ ਜਿਹੜਾ ਹੁਣ ਗੁੜ ਅਸੀਂ ਲਿਆ ਕੇ ਆਂਦਾ ਹੈਗਾ ਥੋੜ੍ਹਾ ਡਿਫਰੈਂਟ ਆ। ਉਹ ਸੀਗਾ ਘਲਾੜਾ ਹੀ ਕਹਿੰਦੇ ਨੇ, ਮੇ ਵੀ ਘਲਾੜੇ ਦਾ ਗੁੜ ਸੀਗਾ, ਤੇ ਇਹ ਥੋੜ੍ਹਾ ਡਿਫਰੈਂਟ ਆ, ਪਤਾ ਨਹੀਂ ਕਿਉਂ ਇਹ ਜਿਹੜਾ ਗੁੜ ਹੈਗਾ ਇਹ ਫਟ ਜਾਂਦੀ ਆ ਚਾਹ। ਤੇ ਇੱਕ ਦੋ ਵਾਰੀ ਸਾਡੇ ਨਾਲ ਇੱਦਾਂ ਹੋਇਆ, ਫਿਰ ਅਸੀਂ ਹੁਣ ਦੂਸਰਾ ਤਰੀਕਾ ਵਰਤਿਆ, ਮੈਨੂੰ ਤਾਂ ਨਹੀਂ ਪਤਾ ਸੀ ਚਲੋ, ਤੇ ਇਹ ਮੰਮੀ ਨੂੰ ਪਤਾ ਸੀਗਾ, ਮੰਮੀ ਨੇ ਦੂਜਾ ਤਰੀਕਾ ਵਰਤਿਆ। ਮੰਮੀ ਕਹਿੰਦੇ ਜਦੋਂ ਇੱਕ ਸਾਈਡ ਚਾਹ ਨੂੰ ਉਬਾਲਾ ਆ ਜੇ ਤਾਂ ਦੂਸਰੀ ਸਾਈਡ ਤੁਸੀਂ ਮਤਲਬ, ਸੌਰੀ ਥੋੜ੍ਹੇ ਕੈਮਰੇ ਦੀ ਹੋ ਗਈ ਪ੍ਰੋਬਲਮ, ਇੱਕ ਸਾਈਡ ਜਦੋਂ ਚਾਹ ਦਾ ਉਬਾਲਾ ਆ ਜੇ ਤਾਂ ਦੂਸਰੀ ਸਾਈਡ ਤੁਸੀਂ ਦੁੱਧ ਧਰ ਦਿਓ। ਦੁੱਧ ਜਦੋਂ ਬੋਇਲ ਹੋ ਜੇ ਤਾਂ ਤੁਸੀਂ ਚਾਹ ਵਾਲੀ ਸਾਈਡ ਗੈਸ ਬੰਦ ਕਰ ਦਿਓ ਤੇ ਦੂਸਰੀ ਸਾਈਡ ਦੁੱਧ ਬੋਇਲ ਹੋ ਜਾਊਗਾ, ਉਬਾਲਾ ਆ ਜਾਊਗਾ ਦੁੱਧ ਨੂੰ, ਤਾਂ ਉਹ ਤੁਸੀਂ ਵਿੱਚ ਪਾ ਦਿਓ ਤੇ ਇੱਦਾਂ ਚਾਹ ਫਟਦੀ ਨਹੀਂ ਹੈਗੀ। ਇੱਕ ਦੋ ਦਿਨ ਮੇਰੇ ਨਾਲ ਇੱਦਾਂ ਹੋਇਆ, ਕਿਉਂਕਿ ਪਹਿਲਾਂ ਮੈਂ ਚਾਹ ਜਿਹੜੀ ਬਣਾਉਂਦੀ ਸੀਗੀ ਉਹ ਸਹੀ ਨੋਰਮਲ ਤਰੀਕੇ ਨਾਲ ਵਧੀਆ ਬਣ ਜਾਂਦੀ ਸੀਗੀ, ਜਿੱਦਾਂ ਆਪਾਂ ਆਮ ਚਾਹ ਬਣਾਉਂਦੇ ਹਾਂ। ਇਹ ਗੁੜ 'ਚ ਮੰਮੀ ਕਹਿੰਦੇ ਸ਼ਾਇਦ ਸੋਡਾ ਜ਼ਿਆਦਾ ਹੋਊਗਾ, ਮੈਨੂੰ ਤਾਂ ਪਤਾ ਨਹੀਂ ਕਿ ਸੋਡਾ ਹੁੰਦਾ ਵਿੱਚ, ਤੇ ਸੋਡਾ ਜ਼ਿਆਦਾ ਹੋਊਗਾ ਤਾਂ ਕਹਿੰਦੇ ਤਾਂ ਕਰਕੇ ਫਟ ਗਈ ਚਾਹ। ਇੱਕ ਦੋ ਦਿਨ ਮੇਰਾ ਦੁੱਧ ਤਕਰੀਬਨ ਇੱਕ ਦਿਨ ਕਿੱਲੋ ਦੁੱਧ ਪੂਰਾ ਖਰਾਬ ਹੋ ਗਿਆ, ਤੇ ਫਿਰ ਨੈਕਸਟ ਡੇ ਮੰਮੀ ਨੇ ਦੱਸਿਆ ਕਿ ਇੱਦਾਂ ਕਰ, ਫਿਰ ਮੈਂ ਆਪਾਂ ਉੱਦਾਂ ਕੀਤਾ।
ਤੇ ਅੱਜ ਇੱਕ ਭੁੱਲ ਗਏ ਸੀ, ਵਿਕਰਮਦੀਪ ਨੂੰ ਗਿਆਰ੍ਹਵਾਂ ਸਾਲ ਲੱਗਿਆ, ਤਕਰੀਬਨ ਦਸ ਸਾਲ ਪੂਰੇ ਹੋ ਗਏ ਕਰਕੇ ਉਹਦੇ ਇੰਜੈਕਸ਼ਨ ਲੱਗਣਾ ਸੀ ਅੱਜ। ਇੰਜੈਕਸ਼ਨ ਵੀ ਉਹਦਾ ਮਿਸ ਹੋ ਗਿਆ, ਕਿਉਂਕਿ ਉਹਦਾ ਇੰਜੈਕਸ਼ਨ ਅਸੀਂ ਹੁਣ ਓਵਰਆਲ ਪਹਿਲਾਂ ਇੰਜੈਕਸ਼ਨ ਸਾਰੇ ਉਹਦੇ ਅਸੀਂ ਹੌਸਪੀਟਲ ਤੋਂ ਹੀ ਲਗਵਾਏ ਸੀਗੇ। ਤੇ ਇਹ ਜਿਹੜੇ ਇੰਜੈਕਸ਼ਨ ਆ ਹੁਣ ਅਸੀਂ ਫਿਰ ਅਸੀਂ ਪਿੰਡ ਤੋਂ ਹੀ, ਮਤਲਬ ਕਿ ਜਿਹੜੇ ਆਪਣੇ ਹੁੰਦੇ ਆ ਡਿਸਪੈਂਸਰੀ ਹੁੰਦੀ ਮੇਬੀ ਉਹ ਨਾ, ਤੇ ਆਪਾਂ ਉੱਥੋਂ ਲਵਾਉਣੇ ਸੀਗੇ। ਤੇ ਪਰ ਉਹ ਇੱਦਾਂ ਦੀਆਂ ਲੇਡੀਜ਼ ਨੇ, ਭੈਣਾਂ ਨੇ ਆਪਣੀਆਂ ਨਾ, ਫੋਨ ਕਰਕੇ ਉਹਨਾਂ ਨੂੰ ਦੱਸਿਆ ਵੀ ਕਈ ਵਾਰੀ ਅਸੀਂ ਇੰਜੈਕਸ਼ਨ ਲਵਾਉਣਾ, ਪਤਾ ਨਹੀਂ ਦੱਸਦੀਆਂ ਹੀ ਨਹੀਂ, ਕਿਉਂ ਨਹੀਂ ਦੱਸਦੀਆਂ, ਪਤਾ ਨਹੀਂ ਕਾਹਤੇ ਨਹੀਂ ਦੱਸਦੀਆਂ। ਉਹਨਾਂ ਨੇ ਦੱਸਿਆ ਹੀ ਨਹੀਂ ਇੰਜੈਕਸ਼ਨ ਆਇਆ ਕਿ ਨਹੀਂ ਆਇਆ। ਈਵਨ ਕੱਲ੍ਹ ਫੋਨ ਕੀਤਾ ਸੀ ਉਹਨਾਂ ਨੇ, ਅੱਜ ਫੋਨ ਹੀ ਨਹੀਂ ਪਿਕ ਕੀਤਾ ਸੁਬਹ ਮਾਰਨਿੰਗ 'ਚ। ਤੇ ਗਏ ਅਸੀਂ ਤਾਂ ਨਹੀਂ ਸੁਬਾਹ, ਬਸ ਉੱਥੇ ਜ਼ਰੂਰ ਗਏ ਸੀ, ਸਕੂਲ ਗਏ ਅਸੀਂ ਤਾਂ ਨਹੀਂ, ਕਿਉਂਕਿ ਥੋੜ੍ਹਾ ਮਿਸਤਰੀ ਦਾ ਕੰਮ ਚੱਲਦਾ ਸੀਗਾ ਤੇ ਮੰਮੀ ਤੇ ਮੈਂ ਨਾਲ ਹੀ ਸੀਗੇ। ਗੁਰਸ਼ਨ ਘਰੇ ਆਣੀ ਸੀ ਕਰਕੇ ਚਾਹ ਵਗੈਰਾ ਬਣਾ ਕੇ ਦੇਣੀ ਸੀ ਉਹਨਾਂ ਨੂੰ, ਇਸ ਵਾਸਤੇ ਘਰ ਵਾਪਸ ਆ ਗਏ। ਉਸ ਤੋਂ ਬਾਅਦ ਮੰਮੀ ਕਹਿੰਦੇ ਮੈਂ ਥੱਕ ਗਈ, ਥੋੜ੍ਹਾ ਰੈਸਟ ਕਰਨੀ ਆ, ਤਾਂ ਫਿਰ ਮੰਮੀ ਰੈਸਟ 'ਤੇ ਹੋ ਗਏ। ਤੇ ਹੁਣ ਸ਼ਾਮ ਦਾ ਟਾਈਮ, ਜਿਵੇਂ ਤੁਹਾਨੂੰ ਮੈਂ ਦੱਸਿਆ, ਸ਼ਾਮ ਦਾ ਟਾਈਮ ਹੋ ਗਿਆ, ਚਾਰ ਵੱਜ ਗਏ। ਤੇ ਹੁਣ ਚਾਰ ਵਾਲੀ ਚਾਹ, ਹਾਂ ਚਾਰ ਤਾਂ ਨਹੀਂ ਵੈਸੇ ਜ਼ਿਆਦਾ ਹੀ ਹੋ ਗਿਆ ਹੁਣ, ਚਾਰ ਵਾਲੀ ਹੁਣ ਚਾਹ ਪੀ ਕੇ ਤੇ ਆਪਾਂ ਕੱਢਣੀਆਂ ਨੇ ਧਾਰਾਂ। ਧਾਰਾਂ ਦਾ ਤਕਰੀਬਨ ਕੰਮ ਹੁਣ ਮੈਨੂੰ ਹੀ ਕਰਨਾ ਪੈਂਦਾ ਵਾ, ਕਿਉਂਕਿ ਗੁਰਸ਼ਰਨ ਦੇ ਇੱਥੇ ਅੰਗੂਠੇ 'ਤੇ ਸੱਟ ਲੱਗ ਗਈ ਕਾਫੀ ਡੂੰਘੀ, ਉਹ ਤੋਂ ਕੰਮ ਨਹੀਂ ਹੁੰਦਾ ਧਾਰਾਂ ਦਾ, ਇਸ ਵਾਸਤੇ ਸਾਰਾ ਮੈਨੂੰ ਹੀ ਕਰਨਾ ਪੈਣਾ। ਤੇ ਬੇਟੇ ਮੇਰੇ ਹੈਲਪ ਕਰ ਦਿੰਦੇ ਹੁੰਦੇ ਆ, ਪੱਠੇ ਵਗੈਰਾ ਪਾ ਦਿੰਦੇ ਆ ਵਿਚਾਰੇ, ਪਾਣੀ ਵੀ ਪਿਲਾ ਦਿੰਦੇ ਆ, ਇੰਨੀ ਹੈਲਪ ਕਾਫੀ ਆ ਮੈਨੂੰ। ਮਾਰਨਿੰਗ ਟਾਈਮ ਕਰ ਦਿੰਦੇ ਆ ਉਹ, ਤੇ ਸਕੂਲ ਜਾਣ ਤੋਂ ਪਹਿਲਾਂ, ਤੇ ਸ਼ਾਮ ਟਾਈਮ ਹੁਣ ਅੱਜ ਉਹਨਾਂ ਨੂੰ ਛੁੱਟੀ ਕਰਕੇ ਪਤਾ ਨਹੀਂ ਟਿਊਸ਼ਨ ਵਾਲੀ ਟੀਚਰ ਦਾ ਵੀ ਕੋਈ ਮੈਸੇਜ ਨਹੀਂ ਆਇਆ, ਮੇ ਵੀ ਛੁੱਟੀ ਕੀਤੀ ਹੋ ਉਹਨਾਂ ਨੇ। ਤਾਂ ਬੱਚੇ ਘਰ ਨੇ। ਤਾਂ ਹੁਣ ਵਿਕਰਮ ਨੇ ਪਸ਼ੂ ਵਗੈਰਾ ਪਿਲਾਤੇ ਸੀਗੇ, ਆ ਤਾਂ ਗੁਰਸ਼ਨ ਨੇ ਵੀ ਆਏ, ਪਸ਼ੂ ਤਾਂ ਪਿਲਾ ਲੈਂਦੇ ਆ, ਪਰ ਥੋੜ੍ਹਾ ਰੈਸਟ 'ਤੇ ਹੋ ਗਏ। ਸੋ ਹੁਣ ਧਾਰਾਂ ਦਾ ਟਾਈਮ ਹੋ ਗਿਆ ਜੀ ਆਪਣਾ। ਓਕੇ, ਦੇਖਾਂ ਕਿਹਨੂੰ ਚਾਹ ਫੜਾਉਣੀ ਆ। ਲੋ ਆ ਗਿਆ ਜੀ ਸਨੀ ਆਪਣਾ। ਸਤਿ ਸ਼੍ਰੀ ਅਕਾਲ ਬੁਲਾ ਬੇਟਾ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਵੈਰੀ ਗੁੱਡ ਬੁਆਏ। ਕਿੱਦਾਂ, ਠੀਕ ਆ?
ਹਾਂ।
ਥੱਕ ਗਏ ਸੀ ਨਾ ਅੱਜ? ਹੂੰ, ਹੁਣ ਠੀਕ ਆ। ਚਲੋ ਆ ਦੇਖੋ ਜੀ, ਮੋਟਰ 'ਚ ਆਪਣੀ ਚੱਲਦੀ ਖੇਤ ਵਾਲੀ। ਵਿਕਰਮ ਨੇ ਤਾਂ ਸਾਰਾ ਦਿਨ ਨਹਾਤਾ ਹੀ ਨਹਾਤਾ, ਮੱਛੀ ਬਣਿਆ ਹੋਇਆ ਪਾਣੀ ਦੀ ਉਹ। ਇਹ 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 ਆ ਕੇ ਦੇਖੋ, ਇਹ ਆ ਦੇਖੋ ਪਾਣੀ ਡਿੱਗਦਾ, ਇਹ ਆ ਕੇ ਨਹਾਤਾ, ਪਾਣੀ ਪਾਣੀ ਹੋ ਗਿਆ ਨਾ ਮੇਰੇ ਹੱਥ ਤੇ। ਇਹ ਆ ਕੇ ਉੱਥੇ ਵੜ ਗਿਆ ਚਲੇ ਦੇ ਵਿੱਚ ਸਿੱਧਾ, ਇਹ ਨਹਾਤਾ। ਤੇ ਹੁਣ ਹੋ ਗਿਆ ਜੀ ਆਪਣਾ ਸਾਰਿਆਂ ਨੂੰ ਚਾਹ ਫੜਾਉਣ ਦਾ ਟਾਈਮ। ਤੇ ਹੁਣ ਮੈਂ ਧੋਣੇ ਭਾਂਡੇ ਧੋਣੇ
ਹਾਂਜੀ, ਮੰਮਾ ਧੋਂਦੀ ਆ ਭਾਂਡੇ।
ਮੰਮਾ ਧੋਣੇ ਭਾਂਡੇ। ਤੇ ਪੜ੍ਹਾਈ ਹੁਣ ਅੱਜ ਟਿਊਸ਼ਨ ਵੀ ਨਹੀਂ ਜਾ ਹੋਇਆ,
ਬਾਅਦ ਤੋਂ ਕਰ ਲੂੰਗੇ।
ਬਾਅਦ ਚੋਂ ਕਦੋਂ ਕਰ ਲੇਗਾ ਪਤਾ?
ਪੜ੍ਹਾਈ ਨੂੰ ਕੀ ਹੁੰਦਾ, ਉਹ ਤਾਂ ਜਦੋਂ ਮਰਜ਼ੀ ਹੋਈ।
ਨਹੀਂ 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 ਨਹੀਂ, ਇਸ ਉਮਰ 'ਚ ਪੜ੍ਹਾਈ ਬਹੁਤ ਇੰਪੋਰਟੈਂਟ ਆ, ਠੀਕ ਆ?
ਠੀਕ ਆ।
ਹਾਂ, ਵੱਡੇ ਹੋ ਕੇ ਪੜ੍ਹਾਈ ਨਹੀਂ ਕਰ ਹੁੰਦੀ, ਇਸ ਉਮਰ 'ਚ ਕਰ ਹੋਣੀ ਜਿਹੜੀ ਕਰ ਹੋਣੀ ਆ। ਤੇ ਜੇ ਪੜ੍ਹਾਈ ਨਹੀਂ ਆਪਾਂ ਧਿਆਨ ਨਾਲ ਕਰਦੇ ਤਾਂ ਫਿਰ ਪੜ੍ਹ ਕਿੱਦਾਂ ਹੋਊਗਾ, ਠੀਕ ਆ?
ਹੂੰ।
ਡੈਡੀ ਕੀ ਕਰਦੇ ਸੀ ਹੁਣ?
ਡੈਡੀ ਅੰਦਰ ਸੀਗੇ।
ਠੀਕ ਆ,
ਆਹ ਦੇਖੋ ਇੱਥੇ ਬਣਦੀ ਹੈ ਚਾਹ।
ਬਾਹਰ ਨਹੀਂ ਜਾਣਾ।
ਕੌਫੀ ਬਣਾਇਆ, ਕੌਫੀ ਨਹੀਂ, ਆਈਸਕ੍ਰੀਮ, ਜਿਵੇਂ ਆਪ ਅੱਗੇ ਬਣਾਉਂਦੇ ਸੀਗੇ।
ਆਈਸਕ੍ਰੀਮ ਆ, ਅੱਛਾ ਠੀਕ ਆ, ਆਈਸਕ੍ਰੀਮ ਬਣਾਵਾਂਗੇ। ਮੈਂ ਦਾਦੀ ਜੀ ਤੋਂ ਸਮਾਨ ਮੰਗਾਉਣੀ ਆ।
ਠੀਕ ਆ, ਤੇ ਮੇਰਾ ਸਾਈਕਲ ਵੀ ਲੋਟ ਕਰਾਉਣਾ ਤੁਹਾਨੂੰ ਮੈਂ ਦਿਖਾਉਣਾ ਜੀ।
ਥੋੜਾ ਸਾਈਕਲ ਸਾਈਕਲ
ਉੱਥੇ ਮੇਰਾ ਸਾਈਕਲ ਪਤਾ ਨਹੀਂ ਰਾਤ ਨੂੰ ਪੈਂਚਰ ਪੈ ਗਿਆ। ਆਹ ਦੇਖੋ, ਆਹ ਦੇਖੋ ਜੀ, ਰਾਤ ਨੂੰ ਇਹ 'ਚ ਪੈਂਚਰ ਪੈ ਗਿਆ। ਮੈਂ ਕੀ ਕਰਦਾ ਫਿਰ? ਹਾਂਜੀ।
ਇਹਦਾ, ਹਾਂਜੀ, ਇਹਦਾ ਬੰਦ ਹੋਇਆ ਪਿਆ ਸਾਈਕਲ ਇਹਦਾ, ਤਿੰਨ ਚਾਰ ਤੋਂ ਦਿਨਾਂ ਤੋਂ ਸਾਈਕਲ ਇਹਦਾ ਪੈਂਚਰ ਆ। ਇਹਨੂੰ ਬਹੁਤ ਕਿਹਾ ਸੀ ਜਦੋਂ ਆਪਣੀ ਕਣਕ ਵੱਢੀ ਗਈ ਨਾ, ਇਹ ਕਣਕ ਵਾਲੇ ਖੇਤ 'ਚ ਲੈ ਜਾਂਦਾ ਰਿਹਾ ਸਾਈਕਲ। ਕੈਮਰੇ ਲਈ ਧਿਆਨ ਦੇ, ਇਹ ਸਾਈਕਲ ਖੇਤ ਵਿੱਚ ਲੈ ਜਾਂਦਾ ਰਿਹਾ। ਹੁਣ ਇਸ ਸਮੇਂ ਜੀਭਾਂ ਕੱਢਦਾ। ਤੇ ਇਸ ਲਈ ਮਨਾ ਕੀਤਾ ਸੀਗਾ ਵੀ ਵਿੱਚ ਕਰਚੇ ਵੱਜ ਜਾਣਗੇ, ਕੁਛ ਹੋਰ ਵੱਜ ਜੂ ਤੇ ਤੂੰ ਨਾ ਲੈ ਕੇ ਜਾ। ਇਹ ਨਹੀਂ ਹੱਕਿਆ, ਫਿਰ ਇਹਦਾ ਸਾਈਕਲ ਹੁਣ ਪੈਂਚਰ ਖੜਾ। ਤੇ ਇਹ ਦੋ ਦਿਨ ਤੋਂ ਟਿਊਸ਼ਨ ਤੁਰ ਕੇ ਜਾਂਦਾ, ਵੱਡਾ ਆਰਾਮ ਨਾਲ ਸਾਈਕਲ ਤੇ ਜਾਂਦਾ। ਬੜਾ ਇਹਨਾਂ ਦਾ ਮਤਲਬ ਕਿ ਸ਼ੋਰ ਸ਼ਰਾਬਾ ਹੁੰਦਾ, ਹਾਂ ਹਾਂ ਉਹ ਸਾਈਕਲ ਤੇ ਜਾਂਦਾ ਵਾ ਤੇ ਮੈਂ ਸਾਈਕਲ ਤੇ ਨਹੀਂ ਜਾਂਦਾ, ਹਨਾ, ਇਦਾਂ ਕਰਕੇ। ਗੁਰਸ਼ਰਨ ਹੋ ਗਏ ਸੀ ਇਸ ਟਾਈਮ ਰੈਸਟ ਤੇ ਆ ਆ ਗਏ, ਗੁਰਸ਼ਰਨ ਆ ਗਏ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਭਰਾ ਸਾਰੇ? ਸਵਾਗਤ ਹੈ ਸਾਡੇ channel Sidhu family pendu vlog ਤੇ। ਹੋਰ ਜੀ ਕੀ ਮੰਨਦਾ?
ਤੇ ਹਾਂਜੀ,
ਹੋਰ ਆਪਾਂ ਅੱਜ ਗਏ ਹੋਏ ਸੀਗੇ ਧਨੌਲੇ,
ਧਨੌਲੇ ਮੰਡੀ ਤੇ ਗਏ ਹੋਏ ਸੀਗੇ। ਇਹਨਾਂ ਦਾ ਇੱਕ ਚੈਨਲ ਹੈ ਜੀ ਦੂਸਰਾ, ਸਿੱਧੂ, ਦੱਸ ਦਿਓ।
ਸਿੱਧੂ ਕੋਈ ਪੱਚੀ
ਹਾਂਜੀ, ਪਲੀਜ਼ ਉਹ ਚੈਨਲ ਤੇ ਵੀ ਤੁਸੀਂ ਸਬਸਕ੍ਰਾਈਬ ਕਰਿਓ।
ਮੰਡੀ ਦੇ ਰੇਟ ਦੀ ਵੀਡੀਓ ਆਉਂਦੀ, ਉਹ ਤਾਂ ਮੰਡੀ ਦੀਆਂ ਸਾਰੀਆਂ।
ਸਟਾਰਟਿੰਗ ਹੀ ਅਸੀਂ ਉਹ ਚੈਨਲ ਦੀ ਉਸ ਤੋਂ ਕੀਤੀ ਸੀਗੀ ਤੇ ਇਹਨਾਂ ਨੂੰ ਥੋੜਾ ਪਤਾ ਲੱਗ ਵਧੀਆ ਲੱਗਿਆ ਤਾਂ ਫਿਰ ਇਹਨਾਂ ਨੇ ਬਾਅਦ ਚ ਕਿਹਾ ਵੀ ਆਪਾਂ ਇੱਕ ਫੈਮਿਲੀ ਵਲੌਗ ਬਣਾਉਂਦੇ ਆ। ਤੇ ਹੁਣ ਮਿਸਤਰੀ ਕੰਮ ਕਰਦੇ ਸੀ ਤੇ ਸੱਚਾ ਮੰਮੀ ਪੁੱਛਦੇ ਸੀਗੇ ਪੱਠੇ ਕਹਿੰਦੇ ਸੀ ਬਾਜਰਾ ਸਿੱਟਾ ਦੇਣਾ।
ਮੈਂ ਸਵੇਰੇ ਸਵੇਰੇ ਸਾਰੇ ਦੇ ਵਿੱਚ ਜਾਂਦੇ ਨਹੀਂ ਗੱਲ ਹੈਗੀ ਆ, ਵਾਧੂ ਆ ਗੱਲ ਯਾਰ
ਨਹੀਂ ਲੇਟ ਹੋ ਜੂ ਫਿਰ, ਗਿੱਲ ਸੁੱਕ ਜਾਣੀ। ਓਕੇ ਠੀਕ ਆ। ਆ ਦੇਖਿਆ ਉਹਨਾਂ ਨੇ ਤੁਸੀਂ ਮਿਸਤਰੀਆਂ ਦਾ ਕੰਮ ਕੀ ਕਰਦੇ ਪਏ ਆ।
ਕਿੱਦਾਂ।
ਆ ਲਓ।
ਚਲੋ ਫਿਰ ਚੱਲਦੇ ਮਿਸਤਰੀਆਂ ਕੋਲ। ਹਾਂਜੀ ਆ ਗਏ ਆਪਾਂ, ਇੱਧਰ ਮਿਸਤਰੀ ਲੱਗੇ ਹੋਏ ਆ, ਹੱਥੇ ਬਣਾਉਣ ਲੱਗੇ ਆ ਜੀ ਆਪਾਂ। ਆਹ ਦੇਖੋ ਇੱਧਰ ਹੱਥੇ ਬਣਾਉਣਾ ਜੀ, ਉਹਨਾਂ ਤੱਕ ਪੂਰਾ ਤਿਆਰ ਹੋ ਗਿਆ ਨਾ ਉਦੋਂ ਵੀ ਦਿਖਾਵਾਂਗੇ। ਬਾਕੀ ਆਹ ਸੀਮੈਂਟ ਰੇਤਾ ਪਿਆ, ਹੁਣ ਤੁਹਾਨੂੰ ਮਿਲਾਉਂਦੇ ਆ ਨਾ ਆਪਾਂ ਮਿਸਤਰੀ ਉਹਨਾਂ ਨਾਲ ਨਾਲ ਲੱਗੇ ਹੋਏ ਆ।
ਹੋਰ ਬਾਪੂ, ਚੱਲੀ ਜਾਂਦਾ ਕੰਮ?
ਹਾਂਜੀ ਹਾਂਜੀ ਮਹਾਰਾਜ, ਕੀ ਹਾਲ ਆ?
ਠੀਕ ਹੈ, ਠੀਕ ਹੈ। ਹੱਥੋਂ ਢੇੜ ਦੋ ਹੈ ਕਹਿੰਦੇ।
ਅੱਛਾ,
ਹਾਂ ਠੀਕ ਆ।
ਦੇੜਨਾ ਕਿਉਂ ਆ?
ਪਤਾ ਨਹੀਂ ਇਹਦਾ ਵੀ ਤੈਨੂੰ ਪਤਾ ਹੋਣਾ ਚਾਹੀਦਾ।
ਹਾਂ, ਤੈਨੂੰ ਪਤਾ ਹੋਣਾ ਚਾਹੀਦਾ ਇਹ।
ਮੈਨੂੰ ਨਹੀਂ ਕੁਛ ਪਤਾ।
ਚਾਹ ਪੀ ਲਓ, ਚਾਹ ਠੰਡੀ ਹੋ ਜਾਣੀ ਹੈ।
ਕੀ ਲੈਣੇ?
ਹਾਂ, ਸੱਟ ਨਾ ਖਾ ਲਈ। ਇੱਧਰ ਆ ਜਾ, ਥੱਲੇ ਉੱਤਰ। ਉਹ ਸਨੀ
ਬਾਹਰੋਂ ਬਾਹਰੋਂ ਫੋਨ ਆਇਆ ਵਾ।
ਨਹੀਂ, ਵੀਡੀਓ ਬਣਦੀ। ਥੱਲੇ ਉੱਤਰ, ਥੱਲੇ। ਹਾਂਜੀ, ਠੀਕ ਹੈ ਨਾ ਜੀ। ਇੱਧਰ ਲੱਗਿਆ ਮਿਸਤਰੀ ਤੇ ਇੱਕ ਬਾਈ ਉੱਧਰ ਬੈਠਾ ਬੰਦਾ ਬਾਈ ਨਾਲ ਉੱਧਰ ਬੈਠੇ ਆ, ਇੱਥੇ ਬਣਾਉਂਦੇ ਆ। ਜਦੋਂ ਪੂਰੀ ਤਿਆਰ ਹੋ ਗਿਆ ਨਾ, ਰੈਡੀ ਹੋ ਗਿਆ, ਤੁਹਾਨੂੰ ਉਦੋਂ ਵੀ ਦਿਖਾਵਾਂਗੇ। ਠੀਕ ਹੈ ਨਾ ਜੀ। ਦਿਖਾ ਕੇ ਬਾਕੀ ਦੇਖ ਲਿਆ ਮਿਸਤਰੀ ਦਾ ਕੰਮ। ਜਦੋਂ ਪੂਰਾ ਐਨ ਹੋ ਗਿਆ ਤਿਆਰ, ਕੀ ਬਣਾਇਆ ਤੁਹਾਨੂੰ ਸਾਰਾ ਕੁਛ ਨਾ ਆਪਾਂ ਦੱਸਾਂਗੇ ਜੀ।
ਹਾਂਜੀ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਤੁਸੀਂ ਕਰਦੇ, ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ।
ਠੀਕ ਹੈ ਜੀ। ਤੁਹਾਡੇ ਪਿਆ
ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਲਾਈਕ ਕਰੋ ਜੀ, ਸ਼ੇਅਰ ਕਰੋ ਜੀ ਤੇ ਕਮੈਂਟ ਜ਼ਰੂਰ ਕਰੋ ਜੀ। ਆਪਾਂ ਆਪਣੇ ਆਪ ਨੂੰ ਹੋਰ ਯਾਨੀ ਕਿ ਆਪਣੇ ਕੰਮ ਵਿੱਚ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਕਮੈਂਟ ਜ਼ਰੂਰ ਕਰਿਆ ਕਰੋ ਜੀ, ਹਨਾ, ਕਿਹੋ ਜਿਹੀ ਵੀਡੀਓ ਤੁਹਾਨੂੰ ਚਾਹੀਦੀ ਆ, ਕੀ ਹਿਸਾਬ ਕਿਤਾਬ ਹਨਾ, ਵੀ ਕਿਹੜੇ ਬੇਸ 'ਤੇ ਬਣਾਈਏ ਹਨਾ, ਤੇ ਉਹ ਹਿਸਾਬ ਨਾਲ ਨਾ ਦੱਸਿਆ ਕਰੋ ਸਾਨੂੰ ਵੀ ਇਹ ਤੋਂ ਕਿੱਥੇ ਗਲਤੀ ਹੁੰਦੀ ਆ, ਸਾਰਾ ਕੁਛ ਕਮੈਂਟ ਜ਼ਰੂਰ ਕਰਿਆ ਕਰੋ।
ਕਮੈਂਟ ਜ਼ਰੂਰ ਕਰਿਆ ਕਰੋ। ਹਾਂਜੀ ਹਾਂਜੀ, ਇੱਕ ਆਪਣੇ ਵੀਰ ਜੀ ਨੇ ਕਮੈਂਟ ਕੀਤਾ ਸੀ ਕਿ ਤੁਸੀਂ ਆ ਘਰ ਦਾ ਮਤਲਬ ਕਿ ਤੁਸੀਂ ਕੀ ਕਹਿੰਦੇ ਆ home home vlog ਬਣਾਓ ਹਨਾ, Home tour.
home tour, home tour.
ਹਾਂਜੀ, ਤਾਂ ਉਹਦਾ ਵਲੌਗ ਬਣਾਓ, ਉਹ ਵੀ ਆਪਾਂ ਜਲਦੀ ਬਣਾਵਾਂਗੇ, ਕੋਸ਼ਿਸ਼ ਕਰਾਂਗੇ। ਤਾਂ ਉਹਦੇ ਵਾਸਤੇ ਮਾਫੀ ਮੰਗਦੇ ਆ ਤੁਹਾਡੇ ਤੋਂ ਵੀ ਜੇ ਨਹੀਂ ਬਣਿਆ ਤਾਂ ਜਲਦੀ ਬਣਾਵਾਂਗੇ, ਕੋਈ ਗੱਲ ਨਹੀਂ, ਕੋਸ਼ਿਸ਼ ਕਰਾਂਗੇ ਅਸੀਂ।
ਹਾਂਜੀ, ਬਣਾਵਾਂਗੇ, ਜ਼ਰੂਰ ਬਣਾਵਾਂਗੇ ਜੀ। ਹਾਂਜੀ,
ਸਭ ਕੁਝ ਅਸੀਂ ਮਤਲਬ ਦਿਖਾਵਾਂਗੇ ਅਸੀਂ, ਸਾਡੀ ਫੈਮਿਲੀ, ਘਰ ਸਾਡਾ ਕਾਫੀ ਵੱਡਾ ਵਾ ਤੇ ਦਿਖਾਵਾਂਗੇ ਕਦੇ ਜ਼ਰੂਰ ਤੁਹਾਨੂੰ। ਤੇ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਸਾਨੂੰ ਸਪੋਰਟ ਕਰੋ ਜੀ ਤੇ ਇਦਾਂ ਹੀ ਹੱਸਦੇ ਰਹੋ ਜੀ। ਸਤਿ ਸ਼੍ਰੀ ਅਕਾਲ।
ਸਤਿ ਸਤਿ ਸ਼੍ਰੀ ਅਕਾਲ ਜੀ।